ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ M S Mali Public Prime T V ਦੇ ਨਾਲ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡਾਂ ਚੋਂ ਜਿਹੜਾ ਅਹ, ਕਿਸਾਨ ਸੰਯੁਕਤ ਮੋਰਚੇ ਵੱਲੋਂ ਜਿਹੜਾ ਕਾਲ ਤੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਜਿਹੜੇ ਅਹ, ਕਿਸਾਨਾਂ ਦੇ ਜੋ ਲਾਲ ਝੰਡੇ ਆ, ਕਿਸਾਨ ਯੂਨੀਅਨ ਏਕਤਾ ਜਿੰਦਾਬਾਦ ਦੇ ਜਿਹੜੇ ਉਹਨਾਂ ਦੇ ਟਰੈਕਟਰ ਵੱਲੋਂ।
ਚੜਿਆ ਕਰਜ਼ਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਖੱਟੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਠੀ ਗੋਲੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਆਰਡਰ ਦੇਣ ਵਾਲਾ ਮੁਰਦਾਬਾਦ, ਮੁਰਦਾਬਾਦ।
ਵੇਖੋ, ਸਾਡੀ ਬਾਈ ਤਰੀਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਆ, ਸਾਰੇ ਇੰਡੀਆ ਦਾ, ਉਹਦੀ ਮੀਟਿੰਗ ਹੋਈ ਸੀ। ਉਹਦੇ ਵਿੱਚ ਬਾਈ ਸੂਬਿਆਂ ਦੇ ਕੋਈ ਪ੍ਰਧਾਨ, ਕੋਈ ਸਕੱਤਰ, ਉਹ ਕਲਕੱਤੇ ਤੋਂ ਵੀ ਲੋਕ ਆਏ ਸੀ ਆਸ਼ੀਸ਼ ਦੀ ਅਗਵਾਈ ਵਿੱਚ, ਕੇਰਲਾ ਤੋਂ ਵੀ ਆਏ ਸੀ, ਯਾਨੀ ਸਾਰਾ ਹੀ ਭਾਰਤ ਜਿਹੜਾ ਚੰਡੀਗੜ੍ਹ ਦੇ ਵਿੱਚ ਇਕੱਠਾ ਹੋਇਆ ਸੀ। ਉਹਦੇ ਵਿੱਚ ਡੇਢ ਸੌ ਨੁਮਾਇੰਦੇ ਸਨ ਵੱਖਰੀਆਂ ਵੱਖਰੀਆਂ ਸੂਬਿਆਂ ਦੇ। ਉੱਥੇ ਅਸੀਂ ਫੈਸਲਾ ਕੀਤਾ ਸੀਗਾ ਵੀ ਤੇਈ ਤਰੀਕ ਨੂੰ, ਉਦੋਂ ਇੱਕ ਦਿਨ ਪਹਿਲਾਂ ਹੀ ਉਹ ਮੁੰਡਾ ਜਿਹੜਾ ਇੱਕੀ ਤਰੀਕ ਨੂੰ ਗੋਲੀ ਲੱਗ ਕੇ ਗੁਜ਼ਰ ਗਿਆ ਸੀਗਾ, ਅਸੀਂ ਉਹ ਸ਼ਹੀਦ ਨੂੰ ਇੱਕ ਸ਼ਹੀਦ ਕਰਾਰ ਦਿੱਤਾ। ਉਹਦੇ 'ਚ ਮੰਨਿਆ ਵੀ ਇਹਨੂੰ ਇੱਕ ਕਰੋੜ ਦੀ ਸਹਾਇਤਾ ਦਿਓ, ਇਹਦੇ ਜਿਹੜੀ ਭੈਣ ਆ ਉਹਨੂੰ ਨੌਕਰੀ ਦਿਓ, ਇਹਦੀ ਜਿਹੜੀ ਦਾਦੀ ਆ ਉਹ ਜਿਹਨੇ ਪਾਲੇ ਆ, ਮਾਂ ਤੇ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਛੱਡ ਕੇ ਕਿਤੇ ਹੋਰ ਸ਼ਾਦੀ ਕਰ ਲਈ ਸੀ, ਹਾਂ, ਉਹ ਅੱਜ ਵੀ ਤੁਰੀ ਫਿਰਦੀ ਆ, ਉਹਦੀ ਦਾਦੀ ਨੂੰ ਪੈਨਸ਼ਨ ਲਾਓ, ਉਹਦਾ ਕਰਜ਼ਾ ਉਹਦੇ ਤੇ ਗਿਆਰਾਂ ਲੱਖ ਰੁਪਈਆ ਵਾ, ਉਹ ਜਿਹੜਾ ਰੱਦ ਕਰੋ। ਇਹ ਅਸੀਂ ਮੰਗਾਂ ਕਰਕੇ ਤੇਈ ਨੂੰ ਅਸੀਂ ਸਾਰੇ ਭਾਰਤ ਵਿੱਚ, ਤੁਹਾਨੂੰ ਯਾਦ ਆ, ਇਹ ਜਿਹੜਾ ਸੀਗਾ ਕਾਲਾ ਦਿਨ ਮਨਾਇਆ। ਉਹਦੇ ਤੋਂ ਬਾਅਦ ਸਾਡਾ ਹੈਗਾ ਸੀਗਾ ਵੀ ਅਸੀਂ ਛੱਬੀ ਤਰੀਕ ਨੂੰ ਟਰੈਕਟਰਾਂ ਦਾ ਪ੍ਰਦਰਸ਼ਨ ਕਰਨਾ ਵਾ। ਇਹ ਟਰੈਕਟਰਾਂ ਦੇ ਪ੍ਰਦਰਸ਼ਨ, ਸਾਨੂੰ ਉੱਥੇ ਟੈਲੀਫੋਨ ਆ ਗਿਆ ਸੀਗਾ ਵੀ ਜਿਹੜੇ ਯੂਰਪ ਦੇ ਮੁਲਕ ਆ ਉਹਨਾਂ ਦੀਆਂ ਸਬਸਿਡੀਆਂ ਖੋਹੀਆਂ ਜਾ ਰਹੀਆਂ, ਉਹਨਾਂ ਨੂੰ ਡੀਜ਼ਲ ਤੇ ਸਬਸਿਡੀ ਮਿਲਦੀ ਸੀ ਟਰੈਕਟਰਾਂ 'ਚ, ਉਹ ਨਹੀਂ ਮਿਲ ਰਹੀ, ਉਹਨਾਂ ਨੂੰ ਖਾਦਾਂ ਤੇ ਹੋਰ ਜਿਹੜੀਆਂ ਸਬਸਿਡੀਆਂ ਮਿਲਦੀਆਂ ਸੀ, ਜਿਹੜੀ ਸਹਾਇਤਾ ਮਿਲਦੀ ਸਾਲ ਬਾਅਦ ਕਿਸਾਨਾਂ ਨੂੰ, ਉਹ ਕਟੌਤੀ ਕਰ ਦਿੱਤੀ ਆ। ਉਹ ਵੀ ਹਾਏ ਹਾਏ ਕਰਦੇ ਫਿਰਦੇ ਆ। ਉਹ ਕਹਿੰਦੇ ਵੀ ਅਸੀਂ ਵੀ ਜਿਹੜਾ ਵਾ ਟਰੈਕਟਰ ਜਿਹੜੇ ਆ ਉਹ ਅਸੀਂ ਤੁਹਾਡੇ ਨਾਲ ਖੜ੍ਹੇ ਕਰਾਂਗੇ। ਵੈਸੇ ਉਹ ਕਹਿੰਦੇ ਸਾਡੇ ਟਰੈਕਟਰ ਪਹਿਲਾਂ ਹੀ ਸੜਕਾਂ ਦੇ ਉੱਤੇ ਆਏ ਹੋਏ ਆ। ਸੋ ਇਸ ਕਰਕੇ ਅੱਜ ਸਾਰੀ ਦੁਨੀਆ ਦੇ ਵਿੱਚ ਜਿਹੜੇ ਖੇਤੀਬਾੜੀ ਵਾਲੇ ਦੇਸ਼ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੂੰ ਛੱਡ ਕੇ, ਉਹ ਸਾਰੇ ਹੀ ਸੜਕਾਂ ਤੇ ਆ। ਟਰੈਕਟਰ ਜਿਹੜਾ ਵਾ ਇਹ ਕਿਸਾਨਾਂ ਦਾ ਇੱਕ ਬਹੁਤ ਵੱਡਾ ਹਥਿਆਰ ਆ। ਜਿਸ ਤਰ੍ਹਾਂ ਫੌਜੀ ਦੀ ਗੰਨ ਆ, ਇਸੇ ਤਰ੍ਹਾਂ ਬਾਕੀ ਜਿਹੜਾ ਲੋਕ ਹੋਰ ਆਪਣੀ ਰੱਖਿਆ ਕਰਦੇ ਆ, ਸਾਡੀ ਸੁਰੱਖਿਆ ਜਿਹੜੀ ਇਹ ਟਰੈਕਟਰ ਆ, ਟਰੈਕਟਰ ਸਾਡਾ ਸਿੰਬਲ ਆ। ਸੋ ਇਸ ਕਰਕੇ ਟਰੈਕਟਰਾਂ ਦਾ ਪ੍ਰਦਰਸ਼ਨ ਇੱਥੇ ਨਹੀਂ ਹੈਗਾ, ਇਹ ਸਾਰੇ ਭਾਰਤ ਵਿੱਚ ਆ। ਜਿਹੜੇ ਜਿਹੜੇ ਕਿਸਾਨ ਕੋਲ ਟਰੈਕਟਰ ਹੈਗਾ, ਕਈਆਂ ਪਹਾੜੀ ਸੂਬਿਆਂ 'ਚ ਟਰੈਕਟਰ ਨਹੀਂ ਹੈਗੇ, ਉਹ ਹੋਰ ਤਰ੍ਹਾਂ ਪ੍ਰਦਰਸ਼ਨ ਕਰਨਗੇ। ਜਿਹੜੇ ਜਿਹੜੇ ਟਰੈਕਟਰ ਹਿੰਦੁਸਤਾਨ 'ਚ ਆ, ਉਹ ਅਸੀਂ ਤਕਰੀਬਨ ਕਹਿੰਦੇ ਵੀ ਸਾਰੇ ਸੜਕਾਂ, ਸੜਕਾਂ ਕਿਹੜੀਆਂ, ਜਿਹੜੇ ਨੈਸ਼ਨਲ ਹਾਈਵੇ ਆ, ਪਹਿਲਾਂ ਉਹਨਾਂ 'ਤੇ ਖੜ੍ਹੇ ਕਰੋ। ਜੇ ਉਹਦੇ ਤੋਂ ਅੱਗੇ ਜਾ ਕੇ ਕਿਤੇ ਜ਼ੋਰ ਪੈਂਦਾ ਹੋਵੇ ਤੇ ਫਿਰ ਸਟੇਟ ਹਾਈਵੇ ਜਿਹੜੇ ਉਹ ਉਹਨਾਂ ਦੇ ਉੱਤੇ ਜਿਹੜੇ ਟਰੈਕਟਰ ਖੜ੍ਹੇ ਕੀਤੇ ਜਾਣ, ਪ੍ਰਦਰਸ਼ਨ ਕੀਤਾ ਜਾਵੇ। ਇਹ ਸਾਡਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਇੱਥੇ ਬਾਰਾਂ ਵਜੇ ਸਟਾਰਟ ਹੋ ਗਿਆ ਤੁਹਾਡੇ ਸਾਹਮਣੇ, ਚਾਰ ਵਜੇ ਤੱਕ ਰਹੂਗਾ। ਇਹ ਜਾਣਾ ਵਾ ਬਾਈਪਾਸ ਤੱਕ। ਇਹ ਤੁਸੀਂ ਵੇਖਿਆ ਇੱਥੋਂ ਕਿੱਡਾ ਵੱਡਾ ਕਾਫਲਾ ਚਲੇ ਗਿਆ, ਉਹ ਹੋਰ ਪਿੱਛੋਂ ਵੀ ਆ ਰਹੇ ਆ। ਅਗਲੇ ਬੰਨੇ ਬਾਕੀ ਜਥੇਬੰਦੀਆਂ ਦੇ ਜਿਹੜੇ ਆ, ਹੋਰ ਜਿਹੜੇ ਅਗਲੇ ਬੰਨੇ ਭਲੇ ਪਿੰਡ ਫੇਰ ਸਾਡੇ ਬੰਦੇ ਜਿਹੜੇ ਆ ਉਹ ਖਲੋਤੇ ਸਵੇਰ ਦੇ। ਸੋ ਇਸ ਕਰਕੇ ਇਹ ਬਹੁਤ ਵੱਡਾ ਪ੍ਰਦਰਸ਼ਨ ਆ, ਸਰਕਾਰ ਦੇ ਉੱਤੇ ਬਹੁਤ ਵੱਡਾ ਦਬਾਅ ਆ। ਪਰ ਸਾਡੇ ਪੰਜਾਬੀਆਂ ਨੂੰ ਇੱਕ ਐਸੀ ਗੱਲ ਬਣ ਗਈ ਆ, ਉਹ ਇਹਨੂੰ ਇਹਦੀ ਦਬਾਅ ਦੀ ਸਮਝਦੇ ਆ ਵੀ ਕੋਈ ਧੱਕਾ ਮੁੱਕੀ ਹੋਵੇ ਤਾਂ ਉਹ ਦਬਾਅ ਹੁੰਦਾ, ਕੋਈ ਐਵੇਂ ਕੋਈ ਊਂ ਧੱਕੇ ਨਾਲ ਕੋਈ ਕੰਮ ਕਰਦੇ ਹੋ ਤਾਂ ਉਹ ਦਬਾਅ ਨਾ, ਦਬਾਅ ਲੋਕਾਂ ਦਾ ਹੁੰਦਾ। ਲੋਕਾਂ ਦੀ ਕਿੰਨੀ ਗਿਣਤੀ ਆ, ਅੱਜ ਸਰਕਾਰ ਨੇ ਗਿਣ ਲੈਣੀ ਉੱਤੇ ਉਹਨਾਂ ਦੇ ਆਪਣਾ ਵੀ ਇਹ ਕਿੰਨੇ ਟਰੈਕਟਰ ਆਏ ਆ। ਇਸ ਵੇਲੇ ਇੰਡੀਆ ਦੇ ਵਿੱਚ ਜਿੰਨੇ ਟਰੈਕਟਰ, ਮੈਂ ਨਾ ਪੱਚੀ ਪਰਸੈਂਟ ਵੀ ਬਾਹਰ ਆ ਜਾਣ ਤੇ ਸਰਕਾਰ ਦੀ ਜਿਹੜੀ ਆ ਚੱਪਣੀ 'ਚ ਨੱਕ ਡੋਬਣਾ ਚਾਹੀਦਾ ਵੀ ਐਡਾ ਵੱਡਾ ਲੋਕ ਆਪਣਾ ਕੰਮ ਛੱਡ ਕੇ ਬਾਹਰ ਸੜਕਾਂ 'ਤੇ ਆਏ ਆ। ਮੰਗਾਂ ਕੀ ਆ? ਮੰਗਾਂ ਕੋਈ ਐਸੀਆਂ ਵਾਧੀਆਂ ਨਹੀਂ ਹੈਗੀਆਂ। ਇਹ ਕਹਿੰਦੇ ਸਾਨੂੰ ਪੰਦਰਾਂ ਲੱਖ ਕਰੋੜ ਰੁਪਈਆ ਐਮ ਐਸ ਪੀ 'ਤੇ ਦੇਣਾ ਪੈਂਦਾ। ਜਿਹੜੀ ਕਣਕ ਖਰੀਦੀ ਆ ਉਹ ਛਿਹੱਤਰ ਹਜ਼ਾਰ ਕਰੋੜ ਦੀ ਖਰੀਦੀ ਸਾਰੇ ਭਾਰਤ 'ਚੋਂ। ਪਿਛਲੇ ਸਾਲ ਜਿਹੜਾ ਆਪਣਾ ਝੋਨਾ ਖਰੀਦਿਆ, ਚੌਲ ਖਰੀਦੇ ਆ, ਇੱਕ ਲੱਖ ਛੱਤੀ ਹਜ਼ਾਰ ਦੇ ਖਰੀਦੇ ਆ। ਇਹ ਦੋ ਲੱਖ ਕਰੋੜ ਰੁਪਈਆ ਬਣਦਾ ਵਾ, ਰਿਵੋਲਵਿੰਗ ਫੰਡ ਆ। ਇਹ ਆਨਾ ਨਹੀਂ ਲੱਗਦਾ ਸਰਕਾਰ ਦਾ, ਜਾਣ ਬੁੱਝ ਕੇ ਢੇਡੜੀਆਂ ਲੈਂਦੀ ਆ। ਲੈਂਦੀ ਕਿਉਂ ਆ? ਵੀ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜਾ ਸਾਡੀਆਂ ਫਸਲਾਂ ਲੁੱਟਣਾ ਚਾਹੁੰਦੇ ਆ, ਉਹਨਾਂ ਦੇ ਦਬਾਅ ਥੱਲੇ ਆ। ਇੱਕ ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਜਿਹੜੀ ਆ, ਉਹ ਕਹਿੰਦੀ ਆ ਫਸਲਾਂ ਦੇ ਭਾਅ ਨਹੀਂ ਚਾਹੀਦੇ, ਵਪਾਰੀ ਹੋਣ, ਸਰਕਾਰ ਨਾ ਖਰੀਦੇ, ਨਾ ਇਹ ਲੋਕਾਂ ਨੂੰ ਵਿੱਚ ਪਬਲਿਕ ਵੰਡ ਪ੍ਰਣਾਲੀ ਲਾਵੇ, ਨਾ ਸਬਸਿਡੀਆਂ ਦੇਵੇ, ਆਪਣੇ ਨੂੰ ਦੇਈ ਜਾਂਦੇ ਆ। ਸੋ ਇਸ ਕਰਕੇ ਅੱਜ ਅਸੀਂ ਡਬਲਯੂ ਟੀ ਓ ਦੇ ਵਿੱਚੋਂ ਬਾਹਰ ਆਉਣ ਲਈ ਉਹਦਾ ਪੁਤਲਾ ਫੂਕਣਾ ਸੀ, ਬਣਾਉਣ ਡਏ ਸਾਡੇ ਬੰਦੇ। ਡਬਲਯੂ ਟੀ ਓ ਦਾ ਪੁਤਲਾ ਫੂਕਾਂਗੇ, ਉਹਦਾ ਪਿੱਟ ਸਿਆਪਾ ਕਰ ਰਹੇ ਹਾਂ, ਟਰੈਕਟਰਾਂ ਦੇ ਉੱਤੇ ਆ ਵੀ ਜਿਹੜਾ ਵਾ ਸਾਡੀ ਕਰਜ਼ੇ ਵੀ ਮਾਫ ਕਰੋ, ਬਾਕੀ ਮੰਗਾਂ ਮੰਨੋ। ਇਹ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ, ਟਰੈਕਟਰਾਂ ਦਾ ਪ੍ਰਦਰਸ਼ਨ ਆ।